ਹਾਂਜੀ ਕਿਹੜੇ ਮੈਚ ਹੋਇਆ ਬਿਜਲੀ ਬੋਰਡ ਵੈਦਨ ਹਾਂਜੀ ਜੀ ਆਊਟਸੋਰਸ ਦੇ ਜਰੀਏ ਕਿ ਟੈਲੀ ਪਰਫੋਰਮੈਂਸ ਕੰਪਨੀ ਦੇ ਤੋਂ ਆਏ ਹੋਏ ਜਿਸ ਇਥੇ ਤੇ ਸਰ ਅਸੀਂ ਇੱਥੇ ਆਪਣੀ ਮੰਗ ਲੈ ਕੇ ਬੈਠੇ ਹਾਂ ਇੱਕ ਤਾਂ ਜਿਹੜੇ ਸਾਹਿਲ ਵੀਰ ਨੂੰ ਬਿਨਾਂ ਮਤਲਬ ਤੋਂ ਬਾਹਰ ਕਰਕੇ ਮਤਲਬ ਕੋਈ ਰੀਜ਼ਨ ਤੋਂ ਬਿਨਾ ਤੋਂ ਉਹਨੂੰ ਰਿਜ਼ਾਈਨ ਕਰਾਉਣ ਵਾਸਤੇ ਤੇ ਉੱਥੇ ਜੋ ਉਸੇ ਜਗ੍ਹਾ ਤੇ ਮੈਂ ਬਾਕੀ ਜਿਹੜਾ ਸਾਡੇ ਐਪੀਐਫ ਵਿੱਚ ਘਟਾਲੇ ਹੋਏ ਆ ਸਾਨੂੰ 에ਰੀਅਰਸ ਨੂੰ ਪਾਇਆ ਗਿਆ ਸਾਡਾ ਮਤਲਬ ਪੂਰਾ ਮਿਹਨਤਾਨਾ ਨਹੀਂ ਦਿੱਤਾ ਜਾਂਦਾ ਜਿਵੇਂ ਅਸੀਂ ਵੀ ਬਰਾਬਰ ਕੰਮ ਕਰਦੇ ਹਾਂ ਸਵੇਰ 9 ਤੋਂ 5 ਵਜੇ ਤੱਕ ਤੇ ਸਾਨੂੰ ਉਹਨਾਂ ਸਾਡਾ ਮਤਲਬ ਮਿਹਨਤਾਨਾ ਨਹੀਂ ਦਿੱਤਾ ਜਾਂਦਾ ਤੇ ਸਾਡੇ ਕੰਪਨੀਆਂ ਲੁੱਟ ਖੋਟ ਕਰਦੀਆਂ ਨੇ ਕਾਰਪੋਰੇਟ ਕਰਾਨੇ ਕਰਦੇ ਆ ਸਰਕਾਰਾਂ ਮਿਲ ਕੇ ਮਤਲਬ ਜਿੰਨਾ ਕਿ ਸਾਡਾ ਵੀ ਬਣਦਾ ਸਾਨੂੰ ਪੂਰਾ ਨਹੀਂ ਦਿੱਤਾ ਜਾਂਦਾ ਉਸ ਲਈ ਅਸੀਂ ਬੈਠੇ ਹੋਏ ਆਂ ਵੀ ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਆਂ ਜੀ ਸਾਡਾ ਵੀ ਨਹੀਂ ਜੀ ਕਰਦਾ ਕਿ ਅਸੀਂ ਆਪਣੇ ਬੱਚੇ ਛੱਡ ਕੇ ਮਤਲਬ ਆਪਣਾ ਘਰ-ਬਾਰ ਛੱਡ ਕੇ ਇੱਥੇ ਬੈਠ ਗਿਆ ਦੇਖੋ ਜੀ ਇਹ ਅੱਜ ਮੇਰੇ ਬੇਟੇ ਦਾ ਪ੍ਰੀਬੋਰਡਿੰਗ ਨਾਮ ਹੈ ਪਰ ਫਿਰ ਵੀ ਮੈਂ ਛੱਡ ਕੇ ਬੈਠੀ ਆ ਮੈਨੂੰ ਮੇਰੇ ਬੱਚੇ ਦੀ ਪੜਾਈ ਵੀ ਤਾਂ ਬਹੁਤ ਜ਼ਰੂਰੀ ਆ ਲੈ ਪਰ ਸਾਨੂੰ ਆਪਣੇ ਹੱਕਾਂ ਲਈ ਤਾਂ ਲੜਨਾ ਹੀ ਪੈਣਾ ਅਸੀਂ ਆਪਣੇ ਹੱਕਾਂ ਵਾਸਤੇ ਬੈਠੇ ਆ ਜਿੰਨਾ ਚਿਰ ਸਾਡੇ ਹੱਕ ਨਹੀਂ ਮਿਲਦੇ ਅਸੀਂ ਆਪਦੀ ਯੂਨੀਅਨ ਦੇ ਨਾਲ ਆ ਸਾਡੇ ਪ੍ਰਧਾਨ ਸਭ ਦੇ ਨਾਲ ਆ ਜਦੋਂ ਸਾਨੂੰ ਕਾਲ ਆਏਗੀ ਅਸੀਂ ਆਵਾਂਗੇ ਨਾ ਸਿਰਫ ਡਰਦੇ ਆ ਸਾਡੀ ਇਹ ਡਿਮਾਂਡ ਆ ਵੀ ਸਾਡਾ ਪੂਰਾ ਹੱਕ ਸਾਡਾ ਬੰਦਾ ਸਾਨੂੰ ਪੂਰੀ ਪ੍ਰੋਪਰ ਕੰਮ ਬਰਾਬਰ ਤਨਖਾਹ ਸਾਡਾ ਜਿਹੜਾ EPF ਵਿੱਚ ਕਟਾਲੇ ਹੋਏ ਉਹ ਤੇ ਜਿਹੜਾ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਕੀਤਾ ਜਾਵੇ ਜਿਹੜਾ ਸਰਕਾਰ ਆਈ ਸੀ ਮਾਨ ਸਰਕਾਰ ਤਾਂ ਇਹਨਾਂ ਨੇ ਕਿਹਾ ਸੀ ਕਿ ਅਸੀਂ ਆਊਟਸੋਰਸਿੰਗ ਦਾ ਕਰਦਾਂਗੇ ਤੇ ਜਿਹੜੇ ਮਤਲਬ ਇਹ ਠੇਕੇਦਾਰ ਬੈਠੇ ਹੋਏ ਨੇ ਮਤਲਬ ਇਹਨਾਂ ਦੇ ਆਪਦੇ ਨੇ ਤੋਂ ਸਰਕਾਰਾਂ ਦੇ ਹੁੰਦੇ ਸੀ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦਾਂਗੇ ਪਰੇਨ ਨੂੰ 2 ਸਾਲ ਹੋ ਗਏ ਮਿਕਲੋ 3 ਸਾਲ ਆਇਆ ਨੂੰ ਤੇ ਇਹਨਾਂ ਨੇ ਕੁਝ ਵੀ ਨਹੀਂ ਕੀਤਾ ਮੈਨੂੰ ਲੱਗਦਾ ਇਹ ਵੀ ਹਨਰ ਵਾਲੀ ਗਏ ਹੋਣੇ ਇਹਨਾਂ ਦੇ ਨਾਲ ਜਿਹੜਾ ਨਹੀਂ ਕਰ ਰਾਇ ਤਾਂ ਵਿੱਚੋਂ ਖਾ ਰਾਇਆ ਨੇ ਪਰ ਅਸੀਂ ਕੰਨੇ ਕਿ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸਸ ਕੀਤਾ ਜਾਵੇ ਜਿਹੜਾ ਵਿਚੋਲਿਆਂ ਨੂੰ ਵਿੱਚੋਂ ਪੈਸਾ ਦਿੱਤਾ ਜਾਂਦਾ ਉਹ ਸਾਨੂੰ ਹੀ ਦਿੱਤਾ ਜਾਵੇ ਕੋਈ ਬਾਦੂ ਬੋਝ ਵੀ ਨਹੀਂ ਬੋਹਗਾ ਸਰਕਾਰ ਦੇ ਉੱਤੇ ਇਹ ਦੇ ਨਾਲ ਜਿਹੜਾ ਸਾਡਾ ਬਣਦਾ ਸਾਨੂੰ ਉਹ ਦਿੱਤਾ ਜਾਵੇ ਅਸੀਂ ਇਹਦੇ ਵਾਸਤੇ ਬੈਠੇ ਹਾਂ ਜੀ ਸਿੰਘ ਪਾਵਰ ਕਮ ਆਊਟਸੋਰਸ ਟੈਕਨੀਕਲ ਆਫਿਸ ਵਰਕਰ ਐਸੋਸੀਏਸ਼ਨ ਰਜਿਸਟਰ ਪੰਜਾਬ ਦਾ ਮੈਂ ਸੁਖਾ ਵਰਧਾ ਲਾਂਗੇ ਕਿਤੇ ਜੋ ਬਟਾਚੀਤਾ ਜਾ ਰਿਹਾ ਅੱਜ ਪ੍ਰੋਟੈਸਟ ਕੀਤਾ ਜਾਂਦਾ ਕੀਤਾ ਗਿਆ ਵਾ ਜਿਹੜੀਆਂ ਜੀ ਮਾੜੀਆਂ ਸਰਕਾਰਾਂ ਇਹ ਕਹਿ ਕੇ ਆਈਆਂ ਸੀ ਵੀ ਅਸੀਂ ਪੱਕੇ ਰੋਜ਼ਗਾਰ ਦਾ ਪ੍ਰਬੰਧ ਕਰਾਂਗੇ। ਕੁੰਨਾ ਪਨੀਓ ਕੋਈ ਪੱਕੇ ਰੋਜ਼ਗਾਰ ਦਾ ਪ੍ਰਬੰਧ ਹੈ ਨਹੀਂ। ਉਲਟਾ ਜਿਹੜੀਆਂ ਆਊਟਸੋਰਸ ਕੰਪਨੀਆਂ ਲਿਆ ਕੇ ਉਹ ਮੁਲਾਜ਼ਮਾਂ ਦੀ ਲੁੱਟ ਕਰ ਰਹੀਆਂ ਨੇ, ਉਹਦੇ ਵਿਰੁੱਧ ਅਸੀਂ ਅੱਜ ਇੱਥੇ ਇਕੱਠੇ ਹੋਏ ਆਂ। ਸਾਡੀਆਂ ਤਨਖਾਹਾਂ 'ਚ ਜਿਹੜੇ ਕੋ ਕੱਪੜੇ ਹੋਏ ਆ, ਇਹ ਵੀ ਅਸੀਂ ਕੱਪੜੇ ਹੋਏ ਆ। ਉੱਤੋਂ ਜੇ ਕੋਈ ਸਾਥੀ ਆਵਾਜ਼ ਚੱਕਦਾ ਤਾਂ ਉਹਨੂੰ ਜਵਰੀ ਕੰਮ ਤੋਂ ਕੱਢਦੇ ਆ। ਉਹਦੇ ਕਰਕੇ ਅੱਜ ਅਸੀਂ ਇੱਥੇ ਇਕੱਠੇ ਹੋਏ ਆਂ। ਜਿਹੜੀ ਨਾ ਆਇਓ। ਅੱਜ ਅਸੀਂ ਨਵੇਂ ਅਮਨਸਰ ਆਏ ਆਂ। ਹਰ ਬੰਦੇ ਸੰਗੀ ਜਿਹੜੀ ਜਿੱਦੀ ਕੁਰਸੀ ਦੇਖ ਕਿਸਾਨ ਜੱਥੇਬੰਦੀਆਂ ਸਾਡੇ ਨਾਲ ਕਿਸਾਨ ਜੱਥੇਬੰਦੀਆਂ ਵੀ ਨੇ ਜੀ ਪੈਨਸ਼ਨ ਐਸੋਸੀਏਸ਼ਨ ਵੀ ਵਾਲੇ ਵੀਰ ਵੀ ਹੈਗੇ ਨੇ ਸਾਡੇ ਨਾਲ ਜੀ 3 ਵਜੇ ਤੋਂ ਬੈਠੇ ਹੋ ਤਾਂ ਅੱਜ ਸਵੇਰੇ 10 ਵਜੇ ਤੋਂ ਬੈਠੇ ਆਂਦੇ ਨੇ ਉਨ ਕੀ ਆਸ ਰੱਖ ਰਹੇ ਹਾਂ ਕੋਣ ਵੱਲੋਂ ਐਸਵਾਸ਼ਣ ਨਹੀਂ ਮਿਲਿਆ ਪੰਤਰੀ ਸਾਹਿਬ ਵੱਨੋਂ ਵੀ ਤੁਹਾਡੇ ਬੰਦੇ ਆ ਜਿਹੜੇ ਉਹ ਡਿਊਟੀਆਂ ਤੇ ਜੁਆਇਨ ਕਰਾ ਲੈ ਜਾਣਗੇ ਤੇ ਜਿਹੜੀ 10 ਤਰੀਕ ਦੀ ਉਹ ਮੀਟਿੰਗ ਦੇ ਰਹੇ ਆ ਜਿਹੜਾ 10 ਤਰੀਕ ਦੀ ਮੀਟਿੰਗ ਦਾ ਉਹ ਸਾਡੇ ਕੋਲ ਰਿਟਰਨ 'ਚ ਆ ਚੁੱਕਿਆ ਜਿਹੜੇ ਬੰਦੇ ਜੁਆਇਨਿੰਗ ਦਾ ਉਹ ਹਲੇ ਆ ਰਿਹਾ ਵਾ ਤੇ ਜਿੰਨਾ ਟਾਈਮ ਸਾਡੇ ਕੋਲ ਡਿਟਨ ਚ ਨਹੀਂ ਆਉਂਦਾ ਉਹਨਾਂ ਦੇ ਜਿਹੜਾ ਧਰਨਾ ਨਿਆਤਰ ਜਾ ਰਿਹਾ ਪਰ ਇਹ ਸਰਕਾਰ ਦਾ ਨਹੀਂ ਜਿਹੇ ਧਰਨੇ ਲਾਉਣ ਦੀ ਲੋੜ ਨਹੀਂ ਪੈ ਗਈ ਧਰਨੇ ਦੀ ਇਹ ਸਰਕਾਰ ਤਾਂ ਸੀਐਮ ਸਾਹਿਬ ਦੇ ਕੋਈ ਕਹਿੰਦੇ ਸੀ ਵੀ ਕਿਸੇ ਨੂੰ ਧਰਨਾ ਲਾਉਣ ਦੀ ਲੋੜ ਨਹੀਂ ਅਸੀਂ ਹਰਾ ਪੈਨ ਚਲਾਵਾਂਗੇ ਇਹ ਸਾਰਾ ਕੁਝ ਉਹਨਾਂ ਦੇ ਹੌਲੋ ਹੋਇਆ ਵਾ ਇੱਥੇ ਤੁਸੀਂ ਅੱਜ ਦੇਖ ਲਓ ਸਾਰੇ ਮੁਲਾਜ਼ਮ ਦੁਖੀ ਆ ਇਹਨਾਂ ਖਿਲਾਫ ਧਰਨੇ ਲੱਗ ਰਹੇ ਆ ਕੋਈ ਇਹਨਾਂ ਦੇ ਆਪਣੀ ਗੱਲ ਜਿਹੜੀ ਪੂਰਤੀ ਨਹੀਂ ਚੜਾਈ ਤੇ ਇਸ ਕਰਕੇ ਅਸੀਂ ਬਹੁਤ ਦੁਖੀ ਆ ਉੰਜੇ ਨਹੀਂ ਮੰਗਾ ਪੂਰੀਆਂ ਮੀਂਹ ਜੇ ਮੰਗਾ ਨਹੀਂ ਪੂਰੀਆਂ ਹੁੰਦੀਆਂ ਤਾਂ ਜਿਹੜਾ ਤਣਾਅ ਨਿਯੰਤਰ ਜਾਰੀ ਰਹੂਗਾ